ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਚੰਡੀਗੜ੍ਹ ਵੱਲੋਂ ਇੱਕ 4 ਰੋਜ਼ਾ ਰੋਗ ਨਿਵਾਰਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਲਾ ਇਲਾਜ ਰੋਗਾਂ ਤੋਂ ਛੁਟਕਾਰਾ ਪਾਉਣ ਲਈ ਸੰਗਤੀ ਰੂਪ ਵਿੱਚ ਗੁਰਬਾਣੀ ਦਾ ਜਾਪ ਕੀਤਾ ਗਿਆ। ਇਸ ਕੈਂਪ ਦੀ ਦੇਖ ਰੇਖ ਕਰ ਰਹੇ ਮੈਡਮ ਗੁਰਦੀਸ਼ ਕੌਰ ਗਰੇਵਾਲ ਨੇ ਸਰਬ ਰੋਗ ਕਾ ਔਖਦ ਨਾਮ ਬਾਰੇ ਸੰਗਤਾਂ ਨੂੰ ਵਿਸਥਾਰ ਨਾਲ ਜਾਣਕਾਰੀ ਦਿੱਤੀ। ਇਸ ਮਿਸ਼ਨ ਦੇ ਬਾਨੀ ਸਰਦਾਰ ਹਰਦਿਆਲ ਸਿੰਘ, ਰਿਟਾਇਰਡ IAS ਹਨ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੇ ਵੱਖੋ ਵੱਖਰੇ ਸਟੈਪਸ ਤੇ ਸੰਗਤਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਇਹਨਾਂ ਦਾ ਆਂਟੀ ਜੀ ਨੇ ਜੈਕਾਰਾ ਥੋੜ੍ਹਾ ਜਿਹਾ ਅੱਧੀ ਛੱਡਤਾ, ਪਹਿਲਾਂ ਸਟੋਰੀ ਸੁਣ ਲਈਏ ਆਪਾਂ ਕਿ ਜੋ ਸਤਿਗੁਰ ਨੇ ਰਹਿਮਤ ਬਖਸ਼ੀ ਹੈ ਸਾਡੇ ਤੇ। ਤੇ ਇਹਨਾਂ ਨੇ ਜਿਹੜੀ ਗੱਲ ਕੀਤੀ ਸੀ 2 ਦਿਨ ਤੋਂ, ਸਤਿਗੁਰ, ਪਹਿਲਾਂ ਮੈਂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੀ ਹਾਂ ਕਿ ਵਾਹਿਗੁਰੂ ਏਦਾਂ ਹੀ ਰਹਿਮਤ ਬਰਸਾਈ ਰੱਖਣ। ਬਹੁਤ ਭੋਲੇ ਜਿਹੇ ਨੇ, ਬੜੇ ਭੋਲੇ ਮਨ ਦੇ ਨੇ, ਬੜੇ ਪਿਆਰੇ ਨੇ। ਤੇ ਮੈਂ ਡਰ ਕੇ ਭੈ ਦੇ ਵਿੱਚ ਮਹਾਰਾਜ ਤੋਂ ਗੱਲ ਕਰਦੀ ਹਾਂ, ਮਹਾਰਾਜ ਇਸੇ ਤਰ੍ਹਾਂ ਇਹਨਾਂ ਤੇ ਬਖਸ਼ਿਸ਼ਾਂ ਰੱਖਿਓ। ਕਿਤੇ ਕਹਿੰਦੇ ਬਈ ਮੇਰੀਆਂ ਅੱਖਾਂ ਤੋਂ ਦਿਸਦਾ ਨਹੀਂ, ਸਰਜਰੀ ਹੋਣੀ ਇਹਨਾਂ ਦੀ ਅੱਖਾਂ ਦੀ। ਪਹਿਲੇ ਦਿਨ ਉੱਠ ਕੇ ਕਹਿੰਦੇ ਮੈਨੂੰ ਥੋੜ੍ਹਾ ਥੋੜ੍ਹਾ ਦਿਸਦਾ, ਕਿ ਜਦੋਂ ਦੂਰ ਬੈਠਾ ਕੋਈ ਪਛਾਣਿਆ ਨਹੀਂ ਸੀ ਜਾਂਦਾ। ਦੂਜੇ ਦਿਨ ਕਹਿੰਦੇ ਮੈਨੂੰ ਹੋਰ ਪਛਾਣ ਆਉਣ ਲੱਗੀ।
ਕੱਲ੍ਹ ਕਹਿੰਦੇ ਬੜੀ ਵੱਡੀ ਰਹਿਮਤ ਆ, ਇੱਕ ਮਾਂ ਨੂੰ ਪਤਾ ਕਿ ਉਹਦਾ ਬੱਚਾ ਉਹ ਤੋਂ ਜਦੋਂ ਦੂਰ ਰਹਿੰਦਾ ਹੋਵੇ, ਕਿਉਂਕਿ ਗੱਲ ਸੁਣਨ 'ਚ ਛੋਟੀ ਜਿਹੀ ਲੱਗਣੀ ਆ, ਸੋ ਸੁਣਨ 'ਚ ਛੋਟੀ ਜਿਹੀ ਲੱਗਣੀ ਆ, ਪਰ ਮਾਂ ਦੇ ਜਿਹਦੇ ਬੱਚੇ ਪਰੇ ਦੂਰ ਹੁਣ ਆਪਣੇ ਸਟੱਡੀ ਕਰਨ ਜਾਂਦੇ ਆ, ਦੂਜੇ ਥਾਂ ਬੈਠੇ ਨੇ, ਕਿ ਮਾਂ ਨੂੰ ਕਿੰਨਾ ਫਿਕਰ ਰਹਿੰਦਾ ਕਿ ਮੇਰਾ ਬੱਚਾ ਸਹੀ ਹੋਵੇ, ਕਿਉਂਕਿ ਹਾਲਾਤ ਵੀ ਬਹੁਤ ਖਰਾਬ ਨੇ। ਇਹਨਾਂ ਦੀ ਬੇਟੀ ਇੱਕ ਤੇ ਉਹ ਟੋਰਾਂਟੋ ਦੇ ਵਿੱਚ ਜੌਬ ਕਰਦੀ ਹੈ 4 ਸਾਲ ਤੋਂ। 4 ਸਾਲ ਤੋਂ ਅਪਲਾਈ ਕਰ ਰਹੀ ਸੀ ਕਿ ਕੈਲਗਰੀ ਜੌਬ ਮਿਲ ਜੇ ਮੈਨੂੰ। ਤੇ ਇਹਨਾਂ ਨੂੰ ਕਹਿੰਦੇ ਮੈਂ ਬੇਨਤੀ ਕਰਕੇ ਬੈਠੀ ਸੀ, ਵਾਹਿਗੁਰੂ ਹੁਣ ਮੇਰੀ ਕੋਈ ਤਾਂ ਸੁਣ ਲੈ ਤੂੰ, ਕਿਸੇ ਤਾਂ ਪਾਸੇ ਸੁਣ ਲੈ। ਜਦੋਂ ਬੰਦਾ ਥੱਕਦਾ ਇਹੀ ਨਿਕਲਦੀ ਅੰਦਰੋਂ। ਤਾਂ ਰਾਤ ਨੂੰ ਕਾਲ ਆ ਗਈ ਕੈਲਗਰੀ ਤੇ ਜੌਬ ਮਿਲ ਗਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤ ਜੀ, ਵਾਹਿਗੁਰੂ ਬਹੁਤ ਬੇਅੰਤ ਆ। ਸਾਨੂੰ ਹੀ ਅਰਦਾਸਾਂ ਕਰਨੀਆਂ ਨਹੀਂ ਆਉਂਦੀਆਂ, ਸਾਨੂੰ ਝੋਲੀਆਂ ਅੱਡਣੀਆਂ ਨਹੀਂ ਆਉਂਦੀਆਂ। खुदा मंजूर करता है दुआ जब दिल से होती है, खुदा मंजूर करता है दुआ जब दिल से होती है, मगर मुश्किल तो ये है कि ये मुश्किल से होती है, मगर मुश्किल तो ये है कि ये मुश्किल से होती है। ਕਦੇ ਕਦੇ ਸਾਡੇ ਦਿਲੋਂ ਦੁਆ ਨਿਕਲਦੀ ਆ, ਜਦੋਂ ਧੁਰ ਅੰਦਰੋਂ ਅਸੀਂ ਬੈਰਾਗ ਚ ਆ ਕੇ ਗੁਰੂ ਸਾਹਿਬ ਦੇ ਅੱਗੇ ਦੁਆ ਕਰਦੇ ਆ, ਅਰਦਾਸ ਕਰਦੇ ਆ। ਮੇਰੀਆਂ ਵੀ ਬਹੁਤ ਅਰਦਾਸਾਂ ਪੂਰੀਆਂ ਕੀਤੀਆਂ ਗੁਰੂ ਸਾਹਿਬ ਨੇ, ਬੜੀ ਬਾਂਹ ਫੜੀ ਆ। ਉਦੋਂ ਗੁਰੂ ਸਾਹਿਬ ਜ਼ਰੂਰ ਬੌੜਦੇ ਆ, ਪਰ ਸਾਡੀਆਂ ਅਰਦਾਸਾਂ ਬਹੁਤੀਆਂ ਉੱਪਰਲੇ ਮਨੋਂ ਹੁੰਦੀਆਂ। ਸਾਡਾ ਮਨ ਜਿਹੜਾ ਉਹਦੇ ਵਿੱਚ ਸ਼ੰਕੇ ਹੁੰਦੇ ਆ, ਕਿੰਤੂ ਪਰੰਤੂ ਹੁੰਦੇ ਆ ਕਿ ਪਤਾ ਨਹੀਂ, ਅੱਛਾ ਗੁਰੂ ਸਾਹਿਬ ਅੱਗੇ ਅਰਦਾਸ ਕਰ ਲੈਂਦੇ ਆ, ਪਤਾ ਨਹੀਂ ਪੂਰੀ ਹੋਣੀ ਕਿ ਨਹੀਂ ਹੋਣੀ। ਜਦੋਂ ਅਸੀਂ ਪੂਰੇ ਸ਼ਰਧਾ, ਭਰੋਸੇ, ਪ੍ਰੇਮ ਦੇ ਨਾਲ ਭਿੱਜ ਕੇ ਅਰਦਾਸ ਕਰਦੇ ਆ, ਗੁਰੂ ਸਾਹਿਬ ਜ਼ਰੂਰ ਸੁਣਦੇ ਆ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਕਿ ਮੈਨੂੰ ਨਾ ਜਿਮ ਜਾਂਦੀ ਸੀ ਤੇ ਮੈਨੂੰ ਚੱਕਰ ਆਏ, ਇੱਕ ਦੋ ਵਾਰੀ ਡਿੱਗੀ, ਐਂਬੂਲੈਂਸ ਤੇ ਜਾਣਾ ਪਿਆ ਘਰ ਵਾਪਸ। ਮੈਂ ਹਸਪੀਟਲ ਲੈ ਕੇ ਗਈ ਤੇ ਪਰ ਉਹਨਾਂ ਨੇ ਕਿਹਾ ਕੁਝ ਨਹੀਂ ਹੈਗਾ ਤੇ ਮੈਂ ਵੀ ਖਿਆਲ ਨਹੀਂ ਕੀਤਾ। ਉਸ ਤੋਂ ਬਾਅਦ ਮੈਂ ਇੰਡੀਆ ਗਈ ਤੇ ਉੱਥੇ ਮੈਂ ਬਾਥਰੂਮ 'ਚ ਡਿੱਗ ਗਈ, ਇਸ ਲਈ ਫੇਂਟ ਜਿਹੀ ਹੋ ਗਈ। ਤੇ ਕਿਉਂਕਿ ਅਸੀਂ ਇੰਡੀਆ ਸੀ, ਅਸੀਂ ਫਟਾਫਟ ਡਾਕਟਰ ਕੋਲ ਗਏ ਤੇ ਉਹਨਾਂ ਨੇ MRI ਕਰਾ ਦਿੱਤੀ। ਤੇ MRI ਕਰਾ ਕੇ ਉਹ ਕਹਿੰਦੇ ਜੀ ਤੁਹਾਨੂੰ ਐਪੀਲੈਪਸੀ ਹੈ, ਮਿਰਗੀ ਦਾ। ਤੇ ਮੈਨੂੰ ਯਕੀਨ ਜਿਹਾ ਨਹੀਂ ਹੋਇਆ। ਮੈਂ ਕਿਹਾ ਕਿਸੇ ਹੋਰ ਡਾਕਟਰ ਕੋਲ ਵੀ ਸਲਾਹ ਲੈਂਦੇ ਹਾਂ ਅਸੀਂ ਕਹਿੰਦੇ। ਫਿਰ ਲੁਧਿਆਣੇ ਅਸੀਂ ਕਿਸੇ ਹੋਰ ਵੱਡੇ ਡਾਕਟਰ ਕੋਲ ਗਏ, ਨਿਊਰੋਲੋਜਿਸਟ ਕੋਲ। ਉਹਨੇ ਵੀ ਕਨਫਰਮ ਕੀਤਾ ਔਰ ਉਹਨੇ ਬਹੁਤ ਸਾਰੀ ਦਵਾਈ ਲਗਾ ਦਿੱਤੀ ਮੈਨੂੰ। ਉੱਥੇ ਦਵਾਈਆਂ ਬਹੁਤ ਸਾਰੀਆਂ ਦਿੰਦੇ ਆ। ਤੇ ਉਹ ਇੰਨੀਆਂ ਦਵਾਈਆਂ ਲਗਾ ਦਿੱਤੀਆਂ ਤੇ ਮੈਨੂੰ ਕੁਛ ਖਾਣੀਆਂ ਪੈ ਰਹੀਆਂ ਸੀ। ਉਹ ਕਹਿੰਦੇ ਸਾਰੀ ਲਾਈਫ ਲੌਂਗ ਚੱਲਣੀਆਂ ਦਵਾਈਆਂ। ਫਿਰ ਅਸੀਂ ਇੱਥੇ ਆ ਗਏ। ਮੈਂ ਡਾਕਟਰ ਨੂੰ ਦੱਸਿਆ ਇੱਥੇ, ਡਾਕਟਰ ਬਸਾਤੀ ਨੂੰ, ਤੇ ਉਹਨਾਂ ਨੂੰ ਦਿਖਾਇਆ ਆਪਣੀ MRI ਦੀ ਰਿਪੋਰਟ। ਕਹਿੰਦੇ ਅਸੀਂ ਇੰਡੀਆ ਦੀ ਰਿਪੋਰਟ ਤੇ ਯਕੀਨ ਨਹੀਂ ਕਰਦੇ, ਅਸੀਂ ਆਪਣਾ ਕਰਾਵਾਂਗੇ।
ਤੇ ਉਹਨਾਂ ਨੇ MRI ਦੁਬਾਰਾ ਲਿਖੀ ਤੇ ਅਰਾਊਂਡ ਇੱਕ ਸਾਲ ਲੱਗ ਗਿਆ ਰਿਪੋਰਟ ਆਉਣ ਨੂੰ, MRI ਹੋਣ ਨੂੰ। ਡਿਊਰਿੰਗ that period ਮੈਂ ਦਵਾਈਆਂ ਖਾਂਦੀ ਰਹੀ, ਪਰ ਜਦੋਂ ਮੈਂ ਲੁਧਿਆਣੇ ਸੀਗੀ ਇਸ ਤੋਂ ਪਹਿਲਾਂ, ਆਉਣ ਤੋਂ ਪਹਿਲਾਂ, ਤੇ ਮੇਰੇ ਸੁਣਿਆ ਹੋਇਆ ਸੀ ਸਰਬ ਰੋਗ ਕਾ ਔਖਦ ਨਾਮ ਦਾ ਕੈਂਪ, ਪਰ ਮੈਂ ਕਦੇ ਅਟੈਂਡ ਨਹੀਂ ਸੀ ਕੀਤਾ ਤੇ ਮੈਨੂੰ ਪਤਾ ਵੀ ਨਹੀਂ ਸੀ ਕਿੱਥੇ ਹੈ ਲੁਧਿਆਣੇ। ਫਿਰ ਮੈਂ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਤੇ ਮੈਂ ਕਿਹਾ ਵੀ ਮੈਂ ਆਉਣਾ ਚਾਹੁੰਦੀ ਹਾਂ ਕੈਂਪ ਵਿੱਚ। ਐਕਚੁਅਲੀ ਰੈਗੂਲਰ ਰੋਜ਼ ਹੁੰਦਾ ਉੱਥੇ ਪ੍ਰੋਗਰਾਮ, ਤੇ ਉੱਥੇ ਕੋਈ ਜਾਣ ਨੂੰ ਘਰੋਂ ਤਿਆਰ ਨਹੀਂ ਸੀ, ਤੇ ਮੈਂ ਸਵੇਰੇ 5 ਵਜੇ ਜਿਵੇਂ ਟੈਕਸੀ ਕਰਕੇ ਤੇ ਚਲੀ ਗਈ। ਮੈਂ ਕਿਹਾ ਉਦੋਂ ਜਾਣਾ ਸੀ ਭਾਈ ਰਣਧੀਰ ਸਿੰਘ ਨਗਰ ਤੋਂ, ਤੇ ਉਹ ਫਿਰ ਉੱਥੇ ਚਲੀ ਗਈ। ਤੇ ਮੇਰੇ ਦਿਮਾਗ 'ਚ ਇਹੀ ਸੀਗਾ ਕਿ ਵਾਹਿਗੁਰੂ ਜੀ ਇੱਥੇ ਬਖਸ਼ਿਸ਼ ਕਰਨਗੇ, ਤੇ ਮੈਂ ਜਿੱਦਾਂ ਸੁਣਿਆ ਹੋਇਆ ਸੀ ਤੇ ਬੜੀ ਸ਼ਰਧਾ ਨਾਲ ਗਈ। ਸ਼ਾਇਦ ਇੱਕ ਵਾਰੀ ਹੋਰ ਗਈ ਹੋਵਾਂਗੀ। ਤੇ ਉਸ ਤੋਂ ਬਾਅਦ ਅਸੀਂ ਇੱਥੇ ਆ ਗਏ। ਤੇ ਮੈਨੂੰ ਤੇ ਕੁਛ ਹੋਰ ਪਤਾ ਹੀ ਨਹੀਂ ਸੀ, ਮੈਂ ਦਵਾਈ ਖਾਈ ਗਈ, ਖਾਈ ਗਈ, ਪਰ ਮੈਨੂੰ ਚੱਕਰ ਨਹੀਂ ਆਇਆ ਉਸ ਤੋਂ ਬਾਅਦ ਕਦੇ ਵੀ। ਜਦੋਂ MRI ਹੋਈ ਤੇ ਡਾਕਟਰ ਕਹਿੰਦਾ ਤੁਹਾਨੂੰ ਹੈ ਹੀ ਨਹੀਂ ਹੈ, ਤੇ ਉਹਨਾਂ ਨੇ ਦਵਾਈ ਬੰਦ ਕਰਾ ਦਿੱਤੀ, ਕੁਛ ਵੀ ਨਹੀਂ ਉਸ ਤੋਂ ਬਾਅਦ ਮੈਨੂੰ ਕੁਛ ਵੀ ਨਹੀਂ ਸੀਗਾ।
ਬੋਲੇ ਸੋ ਨਿਹਾਲ। ਤੁਹਾਡੇ ਅੰਦਰ ਜਾਣਾ, ਇਹਦੇ ਨਾਲ ਦਵਾਈਆਂ ਤੁਹਾਡੀਆਂ ਆਪੇ ਘਟ ਜਾਣੀਆਂ, ਆਪੇ ਬਿਮਾਰੀ ਠੀਕ ਹੋਣੀ ਸ਼ੁਰੂ ਹੋ ਜਾਣੀ ਆ, ਆਪੇ ਇਲਾਜ ਸ਼ੁਰੂ ਹੋ ਜਾਣਾ। ਸੋ ਉਸ ਦਵਾਈ ਦੇ ਨਾਲ ਨਾਮ ਦਾਰੂ ਦੀ ਦਵਾਈ ਆਪਾਂ ਵਰਤਣੀ ਆ, ਉਹ ਦਵਾਈ ਵੀ ਪਹਿਲਾਂ ਇੱਕਦਮ ਨਹੀਂ ਛੱਡਣੀ। ਇਹ ਦੋ ਤਿੰਨ ਰਿਪੋਰਟਾਂ ਕੱਲ੍ਹ ਰਹਿ ਗਈਆਂ ਸੀ, ਉਹ ਮੈਂ ਅੱਜ ਪੜ੍ਹ ਦਿੰਦੀ ਆ। ਇੱਕ ਸੀ, ਮੇਰਾ ਖਿਆਲ ਉਹਨਾਂ ਦੇ ਨਾਨੀ ਜੀ ਸ਼ਾਇਦ ਇੱਥੇ ਬੈਠੇ ਹੋਣਗੇ, ਕਾਕਾ ਬ੍ਰਹਮਜੋਤ ਸੀਗਾ 19 ਸਾਲ ਦਾ, ਤੇ ਉਹਨਾਂ ਦੇ ਨਾਨੀ ਜੀ ਇਸ ਬੱਚੇ ਦੇ ਬੈਠੇ ਅੱਜ ਸੰਗਤ ਦੇ ਵਿੱਚ, ਸ਼ਾਇਦ ਮੈਂ ਕਿਹਾ ਸ਼ਾਇਦ ਆਏ ਹੋਣ। ਉਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਉਹਨਾਂ ਦੇ ਦੋਹਤੇ ਨੂੰ ਹੋ ਗਿਆ ਸੀ ਡੇਂਗੂ ਬੁਖਾਰ ਤੇ ਉਹਦੇ ਪਲੇਟਲੈਟਸ ਬਹੁਤ ਘਟ ਗਏ ਸੀ, ਸੈੱਲ ਬਹੁਤ ਘਟ ਗਏ ਸੀ, DMC ਚ ਦਾਖਲ ਸੀ, ਵੈਂਟੀਲੇਟਰ ਤੇ ਸੀਗਾ। ਤੇ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹ ਫਟਾਫਟ ਕਿੱਟ ਲੈ ਕੇ ਇੱਥੋਂ ਕੈਲਗਰੀ ਤੋਂ ਗਏ ਲੁਧਿਆਣੇ। ਲੁਧਿਆਣੇ ਜਾ ਕੇ ਉਹਨਾਂ ਨੇ ਉਹ ਬੱਚੇ ਨੂੰ ਦੇਖ ਕੇ ਉਹਦੀ ਹਾਲਤ, ਤਾਂ ਉੱਥੇ ਉਹਨਾਂ ਨੇ 15 ਦਿਨ ਜਿਹੜਾ ਗੁਰੂ ਅਮਰਦਾਸ ਰੋਗ ਨਿਵਾਰਨ ਕੇਂਦਰ ਲੁਧਿਆਣੇ ਆ ਸੰਗਤ ਜੀ, ਤੁਸੀਂ ਪਿੱਛੇ ਫਾਰਮ ਪਏ ਆ, ਉਹ ਲੈ ਜਿਓ। ਉੱਥੇ ਤਿੰਨ ਟਾਈਮ ਜਿਹੜੇ ਸਮਾਗਮ ਹੁੰਦੇ, ਉਹਨਾਂ ਦੀ ਜਾਣਕਾਰੀ, ਕਿਹਨੂੰ ਫੋਨ ਕਰਨਾ, ਕੀ ਐਡਰੈਸ ਆ, ਕਿੱਥੇ ਸਮਾਗਮ ਹੁੰਦਾ, ਉਹ ਦਿੱਤਾ ਹੋਇਆ। ਉੱਥੇ ਗਏ ਭੈਣ ਜੀ ਤੇ ਉਹਨਾਂ ਨੇ 15 ਦਿਨ ਉੱਥੇ ਹਾਜ਼ਰੀ ਭਰੀ, ਅਰਦਾਸਾਂ ਕਰਾਈਆਂ ਤੇ ਉਹ ਬੱਚਾ ਵੈਂਟੀਲੇਟਰ ਤੋਂ ਉਤਰ ਗਿਆ ਤੇ ਠੀਕ ਹੋ ਗਿਆ। ਇੱਕ ਹੋਰ ਸੀ ਬੇਟੀ, 24 ਸਾਲ ਦੀ ਸੀ ਉਦੋਂ ਉਹ, 2015 ਚ ਉਹਨੇ ਮੇਰੇ ਕੋਲ ਲਿਖ ਕੇ ਦਿੱਤਾ ਸੀਗਾ ਤੇ ਉਹਨੂੰ ਐਗਜ਼ੀਮਾ ਸੀ 5 ਸਾਲ ਦੀ ਉਮਰ ਤੋਂ। 5 ਸਾਲ ਦੀ ਉਮਰ ਤੋਂ ਤੁਸੀਂ ਦੇਖੋ ਕਿ 24 ਸਾਲ ਦੀ ਉਮਰ ਤੱਕ ਘਰਦਿਆਂ ਨੇ ਪਤਾ ਨਹੀਂ ਕਿੰਨਾ ਟ੍ਰੀਟਮੈਂਟ ਕਰਾਇਆ ਹੋਣਾ, ਕਿੰਨਾ ਇਲਾਜ ਕਰਾਇਆ ਹੋਣਾ ਉਸ ਲੜਕੀ ਦਾ, ਪਰ ਉਹ ਐਗਜ਼ੀਮਾ ਉਹਦੇ ਸਾਰੇ ਸਰੀਰ ਤੇ ਇੰਨੇ ਰੈਸ਼ ਸੀ, ਇੰਨੀ ਖਾਰਸ਼ ਹੁੰਦੀ ਸੀ ਤੇ ਠੀਕ ਨਹੀਂ ਸੀ ਹੋ ਰਿਹਾ ਕਿਸੇ ਵੀ ਦਵਾਈ ਦੇ ਨਾਲ।
ਉਹਨੇ ਕੈਂਪ ਅਟੈਂਡ ਕੀਤਾ 2015 ਦਾ। ਉਸ ਤੋਂ ਬਾਅਦ ਉਹਨੇ ਲਿਖ ਕੇ ਦਿੱਤਾ ਸੀ ਕਿ ਮੈਂ ਉਸ ਤੋਂ ਬਾਅਦ ਮੇਰੀ ਕੋਈ ਦਵਾਈ ਨਹੀਂ ਹੁਣ ਚੱਲ ਰਹੀ ਤੇ ਮੇਰੀ ਸਕਿਨ ਬਿਲਕੁਲ ਨਾਰਮਲ ਹੋ ਗਈ ਤੇ ਠੀਕ ਹੋ ਗਈ। ਇੱਕ ਹੋਰ ਸੀ ਬੀਬੀ ਜੀ 42 ਸਾਲ ਦੇ, ਉਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਮੈਨੂੰ ਇਹ ਕੈਂਪ ਬਹੁਤ ਚੰਗਾ ਲੱਗਾ, ਇਸ ਤਰ੍ਹਾਂ ਦੇ ਕੈਂਪ ਜਿਹੜੇ ਹਰ ਜਗ੍ਹਾ ਲੱਗਣੇ ਚਾਹੀਦੇ ਆ ਤੇ ਮੇਰੇ ਤਾਂ ਸਾਰੇ ਰੋਗ ਹੀ ਮਿਟ ਗਏ। ਉਹਨਾਂ ਨੇ ਰੋਗ ਨਹੀਂ ਲਿਖੇ ਕਿਹੜੇ ਕਿਹੜੇ ਸੀਗੇ, ਪਰ ਉਹਨਾਂ ਨੇ ਲਿਖ ਦਿੱਤਾ ਕਿ ਮੇਰੇ ਸਾਰੇ ਰੋਗ ਮਿਟ ਗਏ। ਸੋ ਸੰਗਤ ਜੀ, ਇਸ ਤਰ੍ਹਾਂ ਇੱਕ ਹੋਰ ਸੀ, ਹਾਂਜੀ ਹਾਂ, ਉਹਨਾਂ ਨੇ ਵੀ ਲਿਖਿਆ ਕਿ ਇਹ ਕੈਂਪ ਮੈਨੂੰ ਬਹੁਤ ਚੰਗਾ ਲੱਗਾ ਤੇ ਮੈਨੂੰ ਉਹਨੇ ਪਿੱਛੇ ਲਿਖ ਕੇ ਦਿੱਤਾ ਹੈ। ਹਾਂਜੀ, ਉਹਨਾਂ ਨੇ ਲਿਖਿਆ ਕਿ ਮੈਂ ਪਹਿਲਾ ਕੈਂਪ ਜਿਹੜਾ ਸੀਗਾ ਉਹ ਅਟੈਂਡ ਕੀਤਾ ਸੀ 2015 ਦੇ ਵਿੱਚ ਤੇ ਉਸ ਤੋਂ ਬਾਅਦ ਮੇਰੀ ਬਿਮਾਰੀ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਬਿਮਾਰੀ ਉਹਨਾਂ ਨੇ ਲਿਖੀ, ਉਹਨਾਂ ਨੇ ਲਿਖਿਆ ਕਿ ਹੁਣ ਮੈਂ ਬਿਲਕੁਲ ਠੀਕ ਆ। ਸੋ ਇਸ ਤਰ੍ਹਾਂ ਗੁਰੂ ਮਿਹਰ ਹੁੰਦੀ ਆ ਸੰਗਤ ਜੀ, ਪਤਾ ਨਹੀਂ ਕਿਹਦੇ ਤੇ ਮਿਹਰ ਹੋ ਜਾਣੀ ਆ।
ਸਿਮਰ ਸਿਮਰ ਗੁਰ ਸਤਿਗੁਰ ਆਪਣਾ। ਚਲੋ ਜੀ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, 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 ਸਿਮਰ ਸਿਮਰ ਗੁਰ ਸਤਿਗੁਰ ਆਪਣਾ। ਵਾਹਿਗੁਰੂ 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 ਵਾਹਿਗੁਰੂ।
ਜਨ ਕੀ ਅਰਦਾਸ, ਜਨ ਕੀ ਅਰਦਾਸ। ਜਨ ਕੀ ਅਰਦਾਸ, ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ। ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ। ਪੂਰਨ ਗੁਣ ਤਾਸ, ਪੂਰਨ ਗੁਣ ਤਾਸ। ਪੂਰਨ ਗੁਣ ਤਾਸ, ਪੂਰਨ ਗੁਣ ਤਾਸ। ਸਤਿਗੁਰ ਮੇਰਾ ਸਦਾ ਸਦਾ, ਸਤਿਗੁਰ ਮੇਰਾ ਸਦਾ ਸਦਾ। ਸਤਿਗੁਰ ਮੇਰਾ ਸਦਾ ਸਦਾ, ਸਤਿਗੁਰ ਮੇਰਾ ਸਦਾ ਸਦਾ। ਨਾ ਆਵੈ ਨਾ ਜਾਏ, ਨਾ ਆਵੈ ਨਾ ਜਾਏ। ਨਾ ਆਵੈ ਨਾ ਜਾਏ, ਨਾ ਆਵੈ ਨਾ ਜਾਏ। ਉਹ ਅਬਿਨਾਸੀ ਪੁਰਖ ਹੈ, ਉਹ ਅਬਿਨਾਸੀ ਪੁਰਖ ਹੈ। ਉਹ ਅਬਿਨਾਸੀ ਪੁਰਖ ਹੈ, ਉਹ ਅਬਿਨਾਸੀ ਪੁਰਖ ਹੈ। ਸਭ ਮਹਿ ਰਹਿਆ ਸਮਾਏ, ਸਭ ਮਹਿ ਰਹਿਆ ਸਮਾਏ। ਸਭ ਮਹਿ ਰਹਿਆ ਸਮਾਏ, ਸਭ ਮਹਿ ਰਹਿਆ ਸਮਾਏ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ।
2003 ਤੋਂ ਇਹ ਪ੍ਰੋਬਲਮ ਸੀ ਕਿ ਮੈਨੂੰ ਰੋਟੀ ਨਹੀਂ ਸੀ ਪਚਦੀ ਹੈਗੀ। ਬੜੀ ਮੈਂ ਪਿਆਰ ਤੋਂ ਗਈ ਕਿ ਸਾਡੇ ਭੈਣ ਜੀ ਆ ਗੁਨੀਆ ਸਾਹਿਬ ਹੁਣੀ, ਉਹਨਾਂ ਨੂੰ ਇੰਡੀਆ ਤੋਂ ਕਿਸੇ ਦਾ ਫੋਨ ਆਇਆ। ਉਹਨਾਂ ਨੇ ਗਾਂਹ ਫੋਨ ਕੀਤਾ ਤੇ ਮੈਂ ਉਹਨਾਂ ਨੂੰ ਇਹ ਗੱਲ ਬੋਲੀ ਕਿ ਭੈਣ ਜੀ, ਮੈਂ ਇਹਨਾਂ ਚੀਜ਼ਾਂ ਵਿੱਚ ਬਲੀਵ ਨਹੀਂ ਕਰਦੀ ਹੈਗੀ। ਉਹ ਕਹਿੰਦੇ, ਨਹੀਂ ਤਾਂ ਜਾਣਾ, ਇੱਕ ਵਾਰ ਜਾ ਜ਼ਰੂਰ। ਜਦ ਮੈਂ ਆਣ ਕੇ 84 ਆਏ, ਗੁਰੂ ਘਰ ਦੇ ਉੱਥੇ ਅਟੈਂਡ ਕੀਤਾ, 4 ਦਿਨ ਅਟੈਂਡ ਕੀਤਾ। ਮੈਂ ਚੌਥੇ ਦਿਨ ਲੰਗਰ ਛਕ ਕੇ ਗੁਰੂ ਘਰ ਤੋਂ ਬਾਹਰ ਗਈ। ਇੰਨੀ ਵਾਹਿਗੁਰੂ ਦੀ ਮਿਹਰ ਹੋਈ ਕਿ ਮੈਂ ਦੱਸ ਨਹੀਂ ਸਕਦੀ। ਸਾਨੂੰ ਮੰਗਣਾ ਨਹੀਂ ਹੁੰਦਾ, ਮਿਲਦਾ ਬਹੁਤ ਕੁਛ ਹੈ। ਅਸੀਂ ਤਾਂ ਮੰਗਣ ਜੋਗ ਹੀ ਹਾਂ, ਅਸੀਂ ਦੇ ਨਹੀਂ ਕੁਛ ਵੀ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ।
ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ। ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ।
ਦੀਨ ਦਰਦ ਦੁਖ ਭੰਜਨਾ, ਦੀਨ ਦਰਦ ਦੁਖ ਭੰਜਨਾ। ਘਟ ਘਟ ਨਾਥ ਅਨਾਥ, ਘਟ ਘਟ ਨਾਥ ਅਨਾਥ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਸਰਣ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥ, ਨਾਨਕ ਕੇ ਪ੍ਰਭ ਸਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ।
ਸਰਬ ਰੋਗ ਨਾਨਕ ਮਿਟ ਜਾਹੇ, ਸਰਬ ਰੋਗ ਨਾਨਕ ਮਿਟ ਜਾਏ। ਗਏ ਕਲੇਸ਼ ਰੋਗ ਸਭ ਨਾਸੇ, ਗਏ ਕਲੇਸ਼ ਰੋਗ ਸਭ ਨਾਸੇ। ਪ੍ਰਭ ਆਪਣੇ ਕਿਰਪਾ ਧਾਰੀ, ਪ੍ਰਭ ਆਪਣੇ ਕਿਰਪਾ ਧਾਰੀ। ਗਏ ਕਲੇਸ਼ ਰੋਗ ਸਭ ਨਾਸੇ, ਗਏ ਕਲੇਸ਼ ਰੋਗ ਸਭ ਨਾਸੇ। ਪ੍ਰਭ ਆਪਣੇ ਕਿਰਪਾ ਧਾਰੀ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਆਠ ਪਹਿਰ ਆਰਾਧੋ ਸੁਆਮੀ।
ਆਠ ਪਹਿਰ ਆਰਾਧੋ ਸੁਆਮੀ, ਆਠ ਪਹਿਰ ਆਰਾਧੋ ਸੁਆਮੀ।
ਪੂਰਨ ਘਾਲ ਹਮਾਰੀ, ਪੂਰਨ ਘਾਲ ਹਮਾਰੀ।
ਪੂਰਨ ਘਾਲ ਹਮਾਰੀ, ਪੂਰਨ ਘਾਲ। ਜਾ ਕੋ ਪ੍ਰਭ ਜੀਉ ਆਪ ਬੁਝਾਏ, ਸੋ ਸਮਦਰਸੀ ਤਤ ਕਾ ਬੇਤਾ। ਜੀ ਜੰਤਰ ਸਭ ਤਾ ਕੈ ਹਾਥ, ਜਿਸ ਰਾਖੈ ਤਿਸ ਕੋਇ ਨਾ ਮਾਰੈ। ਤਿਸ ਤਜ ਅਵਰ ਕਹਾ ਕੋ ਜਾਏ। ਜੀ ਕੀ ਜੁਗਤ ਜਾ ਕੈ ਸਭ ਹਾਥ, ਗੁਣ ਨਿਧਾਨ ਬੇਅੰਤ ਅਪਾਰ। ਪੂਰਨ ਪੂਰ ਰਹੇ ਦਇਆਲ, ਆਪਣੇ ਕਰਤਬ ਜਾਣੈ ਆਪ। ਪ੍ਰਤਪਾਲੈ ਜੀਅਨ ਬਹੁ ਭਾਤ, ਜਿਸ ਭਾਵੈ ਤਿਸ ਲਏ ਮਿਲਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਜਨ ਲਾਗਾ ਹਰ ਏਕੈ ਨਾਏ।
ਸਰਬ ਰੋਗ ਨਾਨਕ ਮਿਟ ਜਾਹੇ, ਸਰਬ ਰੋਗ ਨਾਨਕ ਮਿਟ ਜਾਏ। ਗਏ ਕਲੇਸ਼ ਰੋਗ ਸਭ ਨਾਸੇ, ਗਏ ਕਲੇਸ਼ ਰੋਗ ਸਭ ਨਾਸੇ। ਪ੍ਰਭ ਆਪਣੇ ਕਿਰਪਾ ਧਾਰੀ, ਪ੍ਰਭ ਆਪਣੇ ਕਿਰਪਾ ਧਾਰੀ। ਗਏ ਕਲੇਸ਼ ਰੋਗ ਸਭ ਨਾਸੇ, ਗਏ ਕਲੇਸ਼ ਰੋਗ ਸਭ ਨਾਸੇ।
ਪ੍ਰਭ ਆਪਣੇ ਕਿਰਪਾ ਧਾਰੀ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਆਠ ਪਹਿਰ ਆਰਾਧੋ ਸੁਆਮੀ। ਪੂਰਨ ਘਾਲ ਹਮਾਰੀ, ਪੂਰਨ ਘਾਲ ਹਮਾਰੀ।